ਜਿਹੜੀ ਚੰਗੀਆਂ ਭਾਬੀਆਂ ਨੇ ਨਾ, ਉਹ ਆਪਣੇ ਦਿਓਰਾਂ ਨੂੰ ਸ਼ਿੰਗਾਰਦੀਆਂ ਨੇ। ਕਈ ਭਾਬੀਆਂ ਐਸੀਆਂ ਨੇ, ਸ਼ਰੀਕ ਦੇ ਗਰਦਨ ਤੇ ਗੋਡਾ ਰੱਖ ਕੇ ਰੱਖਣਾ ਚਾਹੀਦਾ, ਸ਼ਰੀਕ ਨੂੰ ਕਦੇ ਉੱਪਰ ਨਹੀਂ ਉੱਠਣਾ ਚਾਹੀਦਾ। ਭਾਬੀਆਂ ਕਈ ਐਸੀਆਂ ਵੀ ਹੈਗੀਆਂ ਨੇ। ਇਹ ਬੰਦੇ ਨੇ ਵੀਡੀਓ ਪਾ ਕੇ ਜ਼ਿੰਮੇਵਾਰੀ ਲਈ ਸੀ ਕੰਚਨ ਕੰਚਨ ਕੌਰ ਭਾਬੀ ਦੀ।
ਠੀਕ ਹੈ ਜੀ।
ਐਦਾਂ ਨਿਹਾ ਇਹਦੀ ਆਲੋਚਨਾ ਹੀ ਬਹੁਤ ਹੋਈ ਸੀ, ਐਦਾਂ ਨਿਹੰਗਾਂ ਦਾ ਕੰਮ ਥੋੜਾ ਯਾਰ, ਕਿਸੇ ਔਰਤਾਂ ਨੂੰ ਮਾਰੋ ਤੁਸੀਂ। ਤੁਸੀਂ ਵੀ ਚਮਾਰ ਤੇ ਤੁਹਾਡੀ ਸੰਗਤ ਵੀ ਚਮਾਰ, ਤੁਹਾਡੀ ਪਰਜਾ ਵੀ ਚਮਾਰ। ਮੇਰਾ ਚੰਮ ਦੇਖਿਆ ਇਹਨਾਂ ਨੇ, ਇਹ ਚੰਮ ਦੇ ਯਾਰ ਨੇ ਜਿਨ੍ਹਾਂ ਨੇ amritpal mehron ਦੀ ਮਦਦ ਵੀ ਕੀਤੀ, ਉਹ ਵੀ ਉਸੇ ਮੱਦ 'ਚ ਨੇ।
Amritpal Singh Mehron ਲੈ ਕੇ ਜਿਹਦੇ ਤੇ ਇਲਜ਼ਾਮ ਹੈ ਕਿ ਉਹਨੇ ਕੰਚਨ ਭਾਬੀ ਦਾ ਕਤਲ ਕੀਤਾ ਸੀ ਤੇ ਉਹ ਦੁਬਈ ਦੇ ਵਿੱਚ ਕਹਿੰਦੇ ਉਹਦੀ ਕੱਲ ਗ੍ਰਿਫਤਾਰੀ ਹੋਈ ਹੈ ਜੀ।
ਪਤਾ ਨਹੀਂ ਯਾਰ ਭੇਦ ਹੀ ਆ ਅਜੇ, ਅਜੇ ਪਤਾ ਨਹੀਂ ਲੱਗਿਆ ਅਜੇ ਵੀ ਗ੍ਰਿਫਤਾਰੀ ਹੋ ਗਈ ਆ ਕਿ ਨਹੀਂ ਹੋਈ।
ਜੀ, ਪਤਾ ਨਹੀਂ ਲੱਗਿਆ ਜੀ।
ਬੰਦਾ ਉਹ ਸੋਸ਼ਲ ਮੀਡੀਆ ਇਨਫਲੂਐਂਸਰ ਸੀ, ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ, ਭਾਬੀ ਨਾਂ ਲਿਖ ਰੱਖਿਆ ਸੀ ਉਹਨੇ ਆਪਣੇ ਆਪ ਹੀ।
ਭਾਬੀ।
ਵੈਸੇ ਭਾਬੀ ਨਾ ਉਧਰ ਪਾਕਿਸਤਾਨ ਵਾਲੇ ਪਾਸੇ, ਅੰਮ੍ਰਿਤਸਰ ਵਾਲੇ ਪਾਸੇ ਮਾਂ ਨੂੰ ਕਹਿੰਦੇ ਆ।
ਜੀ,
ਹਾਂ ਭਾਬੀ, ਆਪਣੇ ਤਾਂ ਭਾਬੀ ਭਾਈ ਦੀ ਘਰ ਵਾਲੀ ਨੂੰ ਕਹਿੰਦੇ ਆ ਨਾ, ਉਧਰਲੇ ਪਾਸੇ ਭਾਬੀ ਮਾਂ ਨੂੰ ਵੀ ਕਹਿੰਦੇ ਆ।
ਭਾਈ ਦੀ ਗੱਲ ਕਰਨੀ ਜੀ।
ਤੇ ਭਾਬੀ ਮਾਂ ਨੂੰ ਕਹਿੰਦੇ ਆ। ਤੇ ਚਲੋ ਇਹ ਭਾਬੀ ਵੈਸੇ ਮਾਂ ਵਰਗੀ ਹੁੰਦੀ ਆ, ਜਿਹੜੀ ਭਾਬੀ ਹੁੰਦੀ ਆ ਨਾ ਉਹ ਸੱਚੀ ਮੁੱਚੀ ਮਾਂ ਵਰਗੀ ਹੁੰਦੀ ਆ। ਤੇ ਜਿਹੜੀ ਚੰਗੀਆਂ ਭਾਬੀਆਂ ਨੇ ਨਾ, ਉਹ ਆਪਣੇ ਦਿਓਰਾਂ ਨੂੰ ਸ਼ਿੰਗਾਰਦੀਆਂ ਨੇ, ਦਿਓਰਾਂ ਨੂੰ ਤਰੱਕੀ ਕਰਾਉਂਦੀਆਂ ਨੇ ਚੰਗੀਆਂ ਭਾਬੀਆਂ। ਮਾਫ ਕਰਨਾ, ਕਈ ਭਾਬੀਆਂ ਐਸੀਆਂ ਨੇ ਦਿਓਰਾਂ ਨੂੰ ਬਰਬਾਦ ਕਰਦੀਆਂ ਨੇ। ਕਈ ਭਾਬੀਆਂ ਐਸੀਆਂ ਨੇ ਸ਼ਰੀਕ ਨੂੰ ਸ਼ਰੀਕ ਦੇ ਗਰਦਨ ਤੇ ਗੋਡਾ ਰੱਖ ਕੇ ਰੱਖਣਾ ਚਾਹੀਦਾ, ਸ਼ਰੀਕ ਨੂੰ ਕਦੇ ਉੱਪਰ ਨਹੀਂ ਉੱਠਣਾ ਚਾਹੀਦਾ। ਭਾਬੀਆਂ ਕਈ ਐਸੀਆਂ ਵੀ ਹੈਗੀਆਂ ਨੇ, ਪਰ ਵੱਡੇ ਭਰਾਵਾਂ ਦੇ ਘਰ ਵਾਲੀਆਂ। ਸ਼ਰੀਕ, ਉਹ ਸ਼ਰੀਕ ਸਮਝਦੇ ਨੇ ਆਪਣੇ ਦਿਓਰਾਂ ਨੂੰ। ਸ਼ਰੀਕ ਦੇ ਗਰਦਨ ਤੇ ਗੋਡਾ ਰੱਖ ਕੇ ਉਹਨੂੰ ਦੱਬ ਕੇ ਰੱਖਣਾ ਚਾਹੀਦਾ, ਉੱਪਰ ਨਾ ਉੱਠੇਗੀ। ਭਾਬੀ ਅਜੇ ਹੁੰਦੇ ਨੇ। ਚਲੋ ਗੱਲ ਕਰ ਰਹੇ ਸੀ ਕੰਚਨ ਕੁਮਾਰੀ ਭਾਬੀ ਦੀ।
ਜੀ।
ਭਾਬੀ ਦਾ ਕਤਲ ਕੀਤਾ ਸੀ ਉਹਨੇ ਦਸ ਜੂਨ ਨੂੰ, ਇਸ ਨਿਹੰਗ ਅੰਮ੍ਰਿਤਪਾਲ ਮਹਿਰੋਂ ਪਿੰਡ ਦਾ ਬੰਦਾ। ਤੇ ਉਹ ਬੰਦਾ ਭੱਜ ਗਿਆ ਸੀ ਯੂ ਏ ਈ ਦੇ ਵਿੱਚ, ਯੂ ਏ ਈ ਵਿੱਚ ਭੱਜ ਗਿਆ ਸੀ ਉਹ, ਤੇ ਪਤਾ ਨਹੀਂ ਉੱਥੇ ਭੱਜਿਆ ਕਿ ਨਹੀਂ। ਕੱਲ ਕੱਲ ਪਤਾ ਲੱਗਿਆ ਵੀ ਗ੍ਰਿਫਤਾਰ ਕਰ ਲਿਆ ਗਿਆ, ਪਰ ਅਜੇ ਭੇਦ ਹੀ ਆ, ਅਜੇ ਪਤਾ ਨਹੀਂ ਪੱਕਾ ਵੀ ਗ੍ਰਿਫਤਾਰ ਕੀਤਾ ਵੀ ਗਿਆ ਉਹਨੂੰ ਕਿ ਨਹੀਂ ਕੀਤਾ ਗਿਆ। ਤੇ ਉਹਦੀ ਆਲੋਚਨਾ ਬਹੁਤ ਹੋਈ ਸੀ। ਇਹ ਉਹੀ ਅੰਮ੍ਰਿਤਪਾਲ ਮਹਿਰੋਂ ਆ ਜਿਹਨੇ ਦਰਬਾਰ ਸਾਹਿਬ ਦੀ ਹੈਰੀਟੇਜ ਸਟਰੀਟ ਦੇ ਵਿੱਚ ਨਾ ਜੀ, ਉਹ ਜਿਹੜੇ ਭੰਗੜਾ ਪਾ ਰਹੇ ਸੀਗੇ ਫੋਟੋ, ਉਹ ਤੋੜਨ ਦੀ ਗੱਲ ਕੀਤੀ ਸੀ ਇਹਨੇ, ਇਸ ਬੰਦੇ ਨੇ। ਤੇ ਇਹ ਬੰਦੇ ਨੇ ਵੀਡੀਓ ਪਾ ਕੇ ਜ਼ਿੰਮੇਵਾਰੀ ਲਈ ਸੀ ਕੰਚਨ ਕੰਚਨ ਕੌਰ ਭਾਬੀ ਦੀ।
ਠੀਕ ਹੈ ਜੀ।
ਐਦਾਂ ਨਿਹਾ ਇਹਦੀ ਆਲੋਚਨਾ ਹੀ ਬਹੁਤ ਹੋਈ ਸੀ, ਐਦਾਂ ਨਿਹੰਗਾਂ ਦਾ ਕੰਮ ਥੋੜਾ ਯਾਰ, ਕਿਸੇ ਔਰਤਾਂ ਨੂੰ ਮਾਰੋ ਤੁਸੀਂ। ਸਾਡੇ ਸਿੱਖ ਧਰਮ ਵਿੱਚ ਔਰਤ ਨੂੰ ਤੇ ਬੱਚਿਆਂ ਨੂੰ ਮਾਰਨ ਦਾ ਕੋਈ ਕਨਸੈਪਟ ਹੈ ਹੀ ਨਹੀਂ ਯਾਰ, ਹੈ ਕਿਤੇ ਸਿੱਖ ਧਰਮ ਵਿੱਚ? ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜੰਗ ਲੱਗਿਆ ਹੋਇਆ, ਯੁੱਧ ਲੱਗਿਆ ਹੋਇਆ, ਜੇ ਨਹੀਂ ਤੁਹਾਨੂੰ ਪਤਾ ਸਾਡੇ ਪਾਤਸ਼ਾਹਾਂ ਦਾ ਸਿਧਾਂਤ ਤਾਂ ਸੁਣ ਲਓ। ਜੰਗ ਲੱਗਿਆ ਹੋਇਆ, ਯੁੱਧ ਲੱਗਿਆ ਹੋਇਆ, ਇੱਕ ਜੰਗ ਖਤਮ ਹੋ ਗਈ, ਇੱਕ ਮੁਸਲਮਾਨੀ ਰਹਿ ਗਈ ਉੱਥੇ, ਮੁਸਲਮਾਨੀ ਰਹਿ ਗਈ। ਸਿੰਘ ਨਿਹੰਗ ਸਿੰਘ ਉੱਥੇ ਨਾ ਸਿੰਘ ਸੀ ਖੜੇ ਜਿਹੜੇ ਸਾਡੇ ਗੁਰੂ ਸਾਹਿਬ ਦੇ ਸਿੰਘ, ਉਹਨਾਂ ਨੇ ਕਿਹਾ ਜੀ ਮੁਸਲਮਾਨੀ ਰਹਿ ਗਈ ਇੱਥੇ ਯਾਰ, ਤਾਂ ਮੁਸਲਮਾਨੀ ਰਹਿ ਗਈ। ਦੁਸ਼ਮਣ ਦੀ ਘਰ ਵਾਲੀ, ਦੁਸ਼ਮਣ ਦੀ ਸੀ ਨਾ ਮੁਸਲਮਾਨੀ, ਦੁਸ਼ਮਣ ਦੀ ਔਰਤ ਸੀਗੀ। ਤਾਂ ਕੀ ਮਹਿਰੋਂ, amritpal mehron ਵਰਗੇ ਬੰਦੇ ਨੂੰ ਗਰਦਨ ਕੱਟ ਦਿੰਦੇ ਉਹਦਾ? ਦੁਸ਼ਮਣ ਦੀ ਘਰ, ਦੁਸ਼ਮਣ ਦੀ ਹੈ ਤਾਂ ਮਾਰੋ ਉਹਨੂੰ ਪਰਾਂ। ਨਹੀਂ, ਨਿਹੰਗਾਂ ਨੇ ਪਾਲਕੀ ਲਿਆਂ ਮੰਗਾਈ, ਪਾਲਕੀ ਮੰਗਾਈ ਨਿਹੰਗਾਂ ਨੇ, ਪਾਲਕੀ ਮੰਗਾ ਕੇ ਨਿਹੰਗਾਂ ਨੇ ਆਪਣੇ ਸਿੰਘਾਂ ਨੇ, ਸੋਰੀ ਨਿਹੰਗ ਨਹੀਂ, ਸੋ ਨਿਹੰਗ ਸ਼ਬਦ ਗਲਤ ਵਰਤ ਲਿਆ ਮੈਂ, ਸਿੰਘਾਂ ਨੇ ਪਾਲਕੀ ਮੰਗਾਈ, ਉਹਦੇ ਵਿੱਚ ਬਿਠਾਈ, ਗੁਰੂ ਸਾਹਿਬ ਕੋਲ ਆਏ। ਗੁਰੂ ਸਾਹਿਬ, ਇੱਕ ਭੈਣ ਮੁਸਲਮਾਨ ਭੈਣ ਸੀਗੀ ਉੱਥੇ, ਦੁਸ਼ਮਣਾਂ ਦੀ ਸੀਗੀ, ਉਹ ਉੱਥੇ ਰਹਿ ਗਈ ਸੀ, ਅਸੀਂ ਉਹਨੂੰ ਨਾਲ ਲੈ ਕੇ ਆਏ ਹਾਂ। ਗੁਰੂ ਸਾਹਿਬ ਕਹਿੰਦੇ ਤੁਸੀਂ ਉਹਨੂੰ ਹੱਥ ਤਾਂ ਨਹੀਂ ਲਾਇਆ? ਉਹ ਕਹਿੰਦੇ ਨਹੀਂ ਗੁਰੂ ਪਾਤਸ਼ਾਹ, ਹੱਥ ਨਹੀਂ ਲਾਇਆ ਸੀ। ਮਾਤਾ ਜੀ ਕੋਲ ਛੱਡਿਆ, ਉਹ ਮਾਤਾ ਜੀ ਕੋਲੇ ਛੱਡ ਦਿੱਤੀ, ਮਾਤਾ ਜੀ ਕਕਸ਼ ਕੋਲ ਭੇਜਤੀ। ਸਵੇਰੇ ਜਦੋਂ ਜਾਣ ਲੱਗੀ ਨਾ, ਉਹ ਕਹਿਣ ਲੱਗੀ ਵੀ ਸਵੇਰੇ ਜਾਓ, ਇਹਨੂੰ ਛੱਡ ਕੇ ਆਓ ਉਹਦੇ ਉੱਥੇ ਦੁਸ਼ਮਣ ਦੇ ਖੇਮੇ ਵਿੱਚ ਛੱਡ ਕੇ ਆਓ ਇਹਨੂੰ, ਭੈਣ ਨੂੰ, ਮਾਤਾ ਨੂੰ, ਧੀ ਧੀ ਕਿਹਾ ਵੀ ਧੀ ਮੇਰੀ ਧੀ ਆ ਇਹ, ਇਹਨੂੰ ਛੱਡਿਆ ਤੁਸੀਂ ਗੁਰੂ ਸਾਹਿਬ ਨੇ। ਤਾਂ ਜਦੋਂ ਜਾਣ ਲੱਗੇ ਨਾ, ਮਾਤਾ ਜੀ ਕਹਿੰਦੇ, ਮਾਤਾ ਗੁਜਰ ਕੌਰ, ਮਾਤਾ ਗੁਜਰ ਜੀ ਨੂੰ ਕਹਿੰਦੇ ਆਪਾਂ, ਉਹ ਕਹਿੰਦੇ ਗੁਰੂ ਪਾਤਸ਼ਾਹ ਨੂੰ, ਬੇਟਾ ਤੁਸੀਂ ਧੀ ਕਿਹਾ ਇਹਨੂੰ। ਉਹ ਹਾਂ ਮਾਤਾ ਜੀ ਧੀ ਕਿਹਾ। ਤੇ ਧੀ ਨੂੰ ਖਾਲੀ ਹੱਥ ਤੋਰੋਗੇ? ਧੀ ਨੂੰ ਖਾਲੀ ਹੱਥ ਤੋਰੋਗੇ ਤੁਸੀਂ? ਉਹਨੂੰ ਗਹਿਣੇ ਨਾਲ ਲੱਦ ਕੇ ਭੇਜਿਆ ਸੀ ਮੁਸਲਮਾਨੀ ਔਰਤ ਨੂੰ, ਦੁਸ਼ਮਣ ਦੀ ਔਰਤ ਨੂੰ ਗਹਿਣਾ ਲੱਦ ਕੇ ਭੇਜਿਆ ਸੀ ਗੁਰੂ ਪਾਤਸ਼ਾਹ ਨੇ। ਇਹ ਸਾਡੇ ਸਿਧਾਂਤ ਆ ਗੁਰੂ ਦਾ, ਇਹ ਸਿੰਘ ਦਾ ਸਿਧਾਂਤ ਆ। amritpal mehron ਹੁੰਦੇ ਕੀ ਕਰਦੇ ਉੱਥੇ? ਇੱਕ ਔਰਤ ਨੂੰ ਤੁਸੀਂ ਇਦਾਂ ਮਾਰੋਗੇ, ਔਰਤਾਂ ਨੂੰ ਮਾਰ ਦੋਗੇ ਤੁਸੀਂ, ਲਾਉਂਗੇ ਜ਼ਿੰਮੇਵਾਰੀਆਂ ਵੀ ਅਸੀਂ ਮਾਰੀ ਆ ਔਰਤ। ਬੜੇ ਲੋਕਾਂ ਨੇ ਮਦਦ ਕੀਤੀ ਉਸ ਟਾਈਮ ਮਹਿਰੋਂ ਦੀ, ਬੜੇ ਲੋਕਾਂ ਨੇ ਕਿਹਾ ਕਿ ਮਹਿਰੋਂ ਵਧੀਆ ਕੀਤਾ, ਮਹਿਰੋਂ ਨੇ ਚੰਗਾ ਕੀਤਾ, ਮਹਿਰੋਂ ਨੇ, ਮਹਿਰੋਂ ਜਿੰਦਾਬਾਦ। ਮੈਂ ਲੋਕਾਂ ਨੂੰ ਵੀ ਕਹਿਣਾ, ਜਿਵੇਂ ਨਾ ਜਿਵੇਂ ਰਾਜਾ ਜਨਕ ਨੇ ਕਿਹਾ, ਰਾਜਾ ਜਨਕ ਨੇ, ਵੈਸੇ ਕਹਾਣੀ ਦੇ ਨਾਲ ਜੁੜਦੀਆਂ ਕਹਾਣੀਆਂ ਜ਼ਿਆਦਾ ਆ ਜਾਂਦੀਆਂ ਨੇ। ਜਿਵੇਂ ਰਾਜਾ ਜਨਕ ਨੇ ਕਿਹਾ ਨਾ, ਕਹਿੰਦੇ ਮੈਂ ਗੁਰੂ ਬਣਾਉਣਾ ਭਾਈ। ਉਹ ਕਹਿੰਦੇ ਵੀ ਗੁਰੂ ਇਕੱਠ ਕਰ ਲਿਆ ਉਹਨਾਂ ਗੁਰੂਆਂ ਦਾ, ਲੋਕਾਂ ਦਾ ਇਕੱਠ ਕਰ ਲਿਆ, ਮੇਰਾ ਗੁਰੂ ਤੁਹਾਡੇ ਚੋਂ ਬਣੇਗਾ। ਗੁਰੂ ਉਹ ਬਣੂਗਾ ਜਿਹੜਾ ਮੈਨੂੰ ਘੋੜੇ ਦੇ ਦੀ ਜਿਹੜੀ ਉਹ ਹੈਗੀ ਆ ਪੌੜ 'ਚ ਰੱਖ ਕੇ, ਪੌੜ ਰੱਖਣ ਦੇ ਤੇ ਉੱਪਰ ਘੋੜੇ ਚੜ੍ਹਨ ਤੱਕ ਮੈਨੂੰ ਗਿਆਨ ਕਰਾ ਦੇਵੇ, ਉਹ ਮੇਰਾ ਗੁਰੂ ਬਣੇਗਾ। ਅੱਛਾ, ਕੌਣ ਆ ਗਿਆਨ ਕਰਾਉਣ ਵਾਲਾ? ਘੋੜੇ ਤੇ ਪੈਰ ਰੱਖ ਕੇ ਬੰਦੇ ਨੂੰ ਸਿਖਾਉਂਦੇ ਆ, ਬੰਦੇ ਨੂੰ ਪੜ੍ਹਾਉਂਦੇ ਆ, ਬੰਦੇ ਨੂੰ ਸਿੱਖਿਆ ਦਿੰਦੇ ਆ, ਤਾਂ ਗਿਆਨ ਹੁੰਦਾ ਉਹਨੂੰ। ਐ ਕਿਵੇਂ ਗਿਆਨ ਹੋ ਜਾਊਗਾ?
ਨਹੀਂ, ਸਾਰੇ ਹੱਥ ਖੜੇ ਕਰ ਗਏ। ਇੱਕ ਅਸ਼ਟਾਬਾਕਰ ਉੱਠਿਆ ਫਿਰ ਸੰਗਤ ਚੋਂ। ਅਸ਼ਟਾਬਾਕਰ ਮਾ ਅੱਠ ਬਲ ਪੈਂਦੇ ਸਰੀਰ ਦੇ ਵਿੱਚ, ਤੁਰਿਆ ਬੜਾ ਹੋਰ ਤਰ੍ਹਾਂ ਤੁਰਦਾ ਸੀ ਉਹ ਵਿਚਾਰਾ, ਔਰ ਟੇਢਾ ਮੇਢਾ ਜਿਹਾ ਤੁਰਦਾ ਆ ਰਿਹਾ। ਜਦੋਂ ਪਹੁੰਚਿਆ ਮੰਚ ਤੇ ਸਾਰੇ ਹੱਸ ਪਏ, ਰਾਜਾ ਜਨਕ ਵੀ ਹੱਸ ਪਿਆ, ਸਾਰੇ ਹੱਸ ਪਏ, ਸਾਰੇ ਹੱਸ ਪਏ। ਉਹ ਕਹਿੰਦੇ ਭਾਈ ਹਾਂ, ਕਹਿੰਦੇ ਵੀ ਹਾਂ। ਪਹਿਲਾਂ ਉਹਨੇ ਪਤਾ ਕੀ ਕਿਹਾ ਅਸ਼ਟਾਬਾਕਰ ਨੇ? ਗੁਰੂ ਸਾਹਿਬ ਤੁਸੀਂ ਵੀ ਚਮਾਰ ਤੇ ਤੁਹਾਡੀ ਸੰਗਤ ਵੀ ਚਮਾਰ, ਤੁਹਾਡੀ ਪਰਜਾ ਵੀ ਚਮਾਰ। ਮੇਰਾ ਚੰਮ ਦੇਖਿਆ ਇਹਨਾਂ ਨੇ, ਇਹ ਚੰਮ ਦੇ ਯਾਰ ਨੇ, ਇਹ ਮੇਰਾ ਚੰਮ ਦੇਖਿਆ ਇਹਨਾਂ ਨੇ, ਮੇਰੇ ਚੰਮ ਦੇ ਯਾਰ ਨੇ। ਇਹ ਇਹ ਕਿਸੇ ਬੰਦੇ ਦੇ ਅੰਦਰ ਕੀ ਹੈ ਉਹ ਨਹੀਂ ਜਾਣਦੇ ਲੋਕ। ਇਹ ਐਦਾਂ ਦੀ ਗੱਲ ਭਾਵੇਂ ਉਦੋਂ ਕਰਾਇਆ ਸੀਗਾ। ਉਹ ਕਹਿੰਦਾ ਵੀ ਦੱਸ ਕੀ ਕਰਨਾ ਤੈਂ, ਗਿਆਨ ਕਿਵੇਂ ਕਰ? ਕਹਿੰਦਾ ਵੀ ਘੋੜੇ ਦੇ ਪੈਰ ਰੱਖਾਂ ਤੇ ਉੱਪਰ ਚੜਨ ਤੱਕ ਬਸ। ਕਹਿੰਦਾ ਵੀ ਪਹਿਲਾਂ ਗੁਰਦਰਸ਼ਨਾ ਦੇ ਮੈਨੂੰ। ਕਹਿੰਦਾ ਦੱਸੋ ਕੀ ਦੇਵਾਂ? ਕਹਿੰਦਾ ਆਪਣਾ ਮਨ ਦੇ ਦੇ, ਧਨ ਦੇ ਦੇ, ਮਨ ਧਨ ਦੇ ਦੇ ਤੇ ਜਾਂ ਫਿਰ ਰਾਜ ਦੇ ਦੇ। ਤਾਂ ਪੈ ਗਿਆ ਨਾ ਉੱਥੇ ਹੀ ਰੌਲੇ 'ਚ ਪੈ ਗਿਆ, ਖੜ ਗਿਆ ਉੱਥੇ ਹੀ। ਰਾਜਾ ਉਲਝ ਗਿਆ, ਵੱਡਾ ਮਹਾਨ ਰਾਜਾ ਸੀ ਉਹ, ਉਲਝ ਗਿਆ। ਉਲਝਣ ਤੋਂ ਬਾਅਦ ਕਹਿੰਦਾ ਰਾਣੀ ਨੂੰ ਪੁੱਛਣ ਲੱਗਿਆ, ਰਾਣੀ ਨੇ ਕਿਹਾ ਵੀ ਤੂੰ ਮਨ ਦੇ ਦੇ। ਮਨ ਨਾਲ ਕੀ ਫਰਕ ਪੈਣ ਲੱਗਾ? ਉਹ ਕਹਿੰਦਾ ਆ ਮਨ ਤੇਰਾ ਹੋਇਆ। ਕਹਿੰਦੇ ਅੱਛਾ, ਹੁਣ ਤੇਰਾ ਮਨ ਰਾਜਨ ਮੇਰਾ ਹੋਇਆ? ਕਹਿੰਦੇ ਹਾਂ, ਤੇਰਾ ਮਨ ਮੇਰਾ ਹੋਇਆ, ਹੋ ਗਿਆ। ਹੁਣ ਤੇਰਾ ਮਨ ਨਹੀਂ ਹੈਗਾ ਉਹ, ਜੋ ਤੇਰਾ ਮਨ ਆ ਮੈਂ ਸੋਚਾਂਗਾ ਉਹਦੇ ਬਾਰੇ। ਠੀਕ ਆ। ਕਹਿੰਦਾ ਧਰ ਪੈੜ ਘੋੜੇ ਤੇ ਚੜ੍ਹ ਉੱਪਰ। ਚੜਨ ਲੱਗਿਆ, ਕਹਿੰਦਾ ਮੇਰਾ ਮਨ ਇਹ ਕਹਿੰਦਾ ਰਾਜਨ ਕਿ ਜਾ ਕੇ ਚੇਅਰ ਤੇ ਬਹਿ ਜਾ। ਹੈਂ, ਕਹਿੰਦਾ ਮਨ, ਕਹਿੰਦਾ ਮੇਰਾ ਮਨ ਕਹਿੰਦਾ ਜਾ ਕੇ ਚੇਅਰ ਤੇ ਬਹਿ ਜਾ। ਉੱਥੇ ਹੀ ਗਿਆਨ ਹੋ ਗਿਆ ਰਾਜੇ ਨੂੰ। ਮਤਲਬ ਕਹਿਣ ਦਾ ਭਾਵ ਜਿਨ੍ਹਾਂ ਨੇ amritpal mehron ਦੀ ਮਦਦ ਵੀ ਕੀਤੀ, ਉਹ ਵੀ ਉਸੇ ਮਦਦ 'ਚ ਨੇ। ਕਹਿੰਦੇ ਨਾ ਉਹ ਚੰਮ ਦੇਖਦੇ ਨੇ, ਉਹ ਸਾਹਮਣੇ ਬੰਦੇ ਦੀ ਕਿਰਿਆ ਦੇਖਦੇ ਨੇ, ਉਹ ਅੰਦਰ ਅੰਦਰ ਕੀ ਆ, ਉਹਦੇ ਉਹਦੇ ਅੰਦਰ ਕੀ ਉਹਨੇ ਭਾਵਨਾ ਲੈ ਕੇ ਮਾਰੀ, ਉਹ ਸੋਚੀ ਨਹੀਂ ਗੱਲ ਕਦੇ। ਕਹਾਣੀ ਵੱਡੀ ਹੋ ਗਈ ਹੈ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।